ਇਹ ਇਹ ਉਹ motorcycle ਹੈ ਜੀ ਜਿਹੜਾ ਫੇਸਬੁੱਕ ਦੇ ਉੱਪਰ ਇਹਨਾਂ ਨੇ stunt ਮਾਰਦਿਆਂ ਮਾਰਦਿਆਂ ਇਹਦੀ ਜਿਹੜੀ video ਬਣਾ ਕੇ ਪਾਈ ਸੀਗੀ। ਇਹਦੇ 'ਚ ਲਿਖਿਆ ਹੈ, ਸੁਭਾਅ ਹੀ ਬਦਲਿਆ, ਦਿਮਾਗ ਉਹੀ ਹੈ। ਵਾਕਈ ਗੱਲ ਠੀਕ ਹੈ। ਆਹ ਖਿੱਚੋ ਜੀ ਦੀ ਨੰਬਰ ਪਲੇਟ, ਆਹ ਦੇਖਿਓ ਨੰਬਰ ਪਲੇਟ ਇਹਨੇ ਕੀ ਕੀਤਾ, ਐਦਾਂ ਲਾਈ ਆ, ਇਹ ਖਿੱਚ ਲੈਂਦੇ ਆ, ਜਦੋਂ ਲੋੜ ਪੈਂਦੀ ਆ ਉਦੋਂ ਲਾ ਲੈਂਦੇ ਆ। ਤੇ ਉਹਦੇ ਵਿੱਚ ਇੱਕ ਹੋਰ ਇਹ ਬੋਲ ਰਹੇ ਆ, ਆ ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਤੇ ਹੁਣ ਇਹ ਵੇਖਣ ਦੇ ਜਦੋਂ motorcycle ਫੜ ਲਿਆ, ਉਹ 'ਚ ਵੀ ਦੇਖਦੇ ਵੀ ਹੁਣ ਇਹ ਕੀ ਬਣ ਗਿਆ, ਇਹ ਕੀ ਬਣ ਗਿਆ, ਇਹ ਕੀ ਬਣ ਗਿਆ। ਠੀਕ ਹੈ ਜੀ। ਹਾਂ, ਇਹ ਬੱਚੇ ਆਪਾਂ ਬੁਲਾ ਲਏ ਆ ਜੀ, ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਇਹ ਕਾਕਾ ਜੀ ਜਿਹੜਾ ਬੱਚਾ ਸੀਗਾ, ਕੀ ਨਾਂ ਇਹਦਾ, ਕੀ ਨਾਂ ਬੱਚੇ ਦਾ ਸੀ ਜਿਹੜਾ video ਬਣਾ ਰਿਹਾ ਸੀ?
ਵੀਡੀਓ ਆਹ ਇਹ ਕੀ ਸੀ ਨਾਂ ਯਾਰ ਉਹਦਾ?
ਹਾਂਜੀ, ਸ਼ੁਭਮ,
ਨਹੀਂ ਨਹੀਂ, ਸ਼ੁਭਮ ਨਹੀਂ, ਸ਼ਿਵਮ ਸ਼ਿਵਮ।
ਹਾਂ ਸ਼ਿਵਮ। ਇਹ ਕਾਕਾ stunt ਮਾਰ ਰਿਹਾ ਤੇ motorcycle ਇਹਦਾ ਇੰਨੀ ਰੇਸ ਦੇਤੀ ਇਹਨੇ ਕਿ motorcycle ਖੜਾ ਹੋ ਗਿਆ। ਠੀਕ ਹੈ, ਉਹਦੇ ਵਿੱਚ ਇਹਨੇ ਗੀਤ ਲਾਇਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਹਨਾ। ਤੇ ਹੁਣ ਜਦੋਂ ਫੜਿਆ ਗਿਆ ਤੇ ਹੁਣ ਵੇਂਦਾ ਵੀ ਇਹ ਕੀ ਬਣ ਗਿਆ, ਇਹ ਕੀ ਬਣ ਗਿਆ। ਇਹਨਾਂ ਬੱਚਿਆਂ ਨੂੰ ਕਾਕਾ ਸਮਝਾ ਲਓ, ਇਹਦਾ ਜਿਹੜਾ ਗਿਫਟ ਆ ਉਹ ਅਸੀਂ ਬਣਾ ਲਿਆ, ਉਹ ਤੁਹਾਨੂੰ ਦਿੰਦੇ ਆ। ਤੇ motorcycle ਜਿਹੜਾ ਇਹ ਬੰਦ ਕਰ ਰਹੇ ਆ, ਨਾ ਇਹਦਾ ਕੋਈ ਕਾਗਜ਼ ਹੈ ਨਾ ਕੋਈ ਪੱਤਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਠੀਕ ਹੈ, ਕਾਗਜ਼ ਪੱਤਰ ਦਿਖਾਓ ਤੇ motorcycle ਤੁਹਾਨੂੰ ਮਿਲ ਜੂਗਾ। ਜਿਹੜੀਆਂ ਹਰਕਤਾਂ ਤੁਸੀਂ ਕਰਦੇ ਜੇ ਇਹ ਤੁਹਾਡੀਆਂ ਨਾ ਕਾਬਲੇ ਬਰਦਾਸ਼ਤ ਹੈ। ਸਾਡੀ ਟੀਮ ਤਿੰਨ ਦਿਨ ਹੋ ਗਏ ਆ ਇਸ motorcycle ਦੇ ਮਗਰ ਲੱਗਿਆ। ਪਹਿਲਾਂ ਹੋਰ ਪਿੰਡ ਦੇ ਵਿੱਚ ਗਏ ਆ, ਉੱਥੋਂ ਐਡਰੈਸ ਗਲਤ ਹੋਣ ਕਰਕੇ ਨਹੀਂ motorcycle ਮਿਲਿਆ। ਉਸ ਤੋਂ ਬਾਅਦ ਤੁਹਾਡੇ ਪਿੰਡ ਗਏ ਫੋਨ ਕਰਕੇ, ਸਵੇਰੇ ਚਾਰ ਵਜੇ ਦੇ ਨਿਕਲੀ ਮੇਰੀ ਟੀਮ। ਤੇ ਮੈਂ ਪਲੀਜ਼ ਸਾਰੇ ਬੱਚਿਆਂ ਨੂੰ ਦੱਸਣਾ ਚਾਹੁੰਦਾ ਬਈ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ, ਨਾ ਕਰੋ ਇਹ ਜਿਹੀ ਹਰਕਤਾਂ। ਤੁਹਾਨੂੰ ਕਿਸੇ ਵੀ ਕੀਮਤ ਤੇ ਹੁਣ ਬਖਸ਼ਿਆ ਨਹੀਂ ਜਾਏਗਾ। Thank you ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.